ਪ੍ਰਧਾਨ ਜੀ, ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਆ, ਕਿਸ ਸੰਬੰਧ ਵਿੱਚ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਸਪਾਲ ਬਾਂਗੜ ਪਿੰਡ ਦੇ ਵਿੱਚ, ਸਾਡੇ ਲੁਧਿਆਣਾ ਦਿਹਾਤੀ ਜ਼ਿਲ੍ਹੇ ਦੇ ਪਿੰਡ ਵਿੱਚ ਆਏ ਹਾਂ। ਇੱਥੇ ਅਸੀਂ ਨਿਊ ਜੁਆਇਨਿੰਗ ਕਰਨੀ ਸੀ। ਸਾਡੇ ਕਾਫੀ ਪਰਿਵਾਰਾਂ ਨੇ, 25 ਤੋਂ 30 ਪਰਿਵਾਰਾਂ ਨੇ ਅੱਜ bjp ਦਾ ਪੱਲਾ ਫੜਿਆ। ਅਸੀਂ ਸਾਰਿਆਂ ਦਾ ਸਵਾਗਤ ਕਰਦੇ ਹਾਂ। ਗੁਰਦਿਆਲ ਸਿੰਘ ਜੀ, ਮਹੇਸ਼ ਜੀ ਵਿਸ਼ਵਕਰਮਾ, ਮਹੇਸ਼ ਵਿਸ਼ਵਕਰਮਾ ਜੀ, ਸਾਰੀ ਸਮੁੱਚੀ ਟੀਮ, ਇਹਨਾਂ ਨੇ ਅੱਜ bjp ਦਾ ਪੱਲਾ ਫੜਿਆ। 20 ਤੋਂ 25 ਪਰਿਵਾਰਾਂ ਨੇ ਅੱਜ bjp ਦੇ ਵਿੱਚ ਜੁਆਇਨਿੰਗ ਕੀਤੀ ਹੈ ਸਾਡੇ ਪਰਿਵਾਰ ਦੇ ਵਿੱਚ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ, ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਮੁੱਚੀ ਟੀਮ ਦਾ। ਮੇਰੇ ਨਾਲ ਸਾਡੇ ਇੰਡਸਟਰੀ ਦੇ, ਜਿਨ੍ਹਾਂ ਦੀ ਇੱਥੇ ਨਾਲ ਹੀ ਜਸਪਾਲ ਬਾਂਗੜ ਇੰਡਸਟਰੀ ਐਸੋਸੀਏਸ਼ਨ ਦੇ ਪ੍ਰਧਾਨ ਕੱਕੜ ਸਾਹਿਬ ਤੇ ਸਾਡੀ ਸਮੁੱਚੀ ਟੀਮ, ਕੇਪੀ ਰਾਣਾ ਜੀ, ਅਮਰਜੀਤ ਜੀ, ਸਾਰੀ ਸਾਡੀ ਟੀਮ, ਪਰਮਪ੍ਰੀਤ ਤੇ ਜਿੰਨੀ ਵੀ ਸਾਡੀ ਟੀਮ ਆ, ਭੁਪਿੰਦਰ ਕੌਰ ਸਮਰਾ ਜੀ, ਸਾਰੇ ਨਾਲ ਆਏ ਸੀ। ਅਸੀਂ ਇਹਨਾਂ ਨੂੰ ਜੀ ਆਇਆਂ ਆਖਿਆ, ਪਰਿਵਾਰ ਵਿੱਚ ਸ਼ਾਮਲ ਕੀਤਾ ਔਰ ਧੰਨਵਾਦ ਕਰਦੇ ਹਾਂ ਸਾਰੇ ਪਰਿਵਾਰਾਂ ਦਾ ਜਿਨ੍ਹਾਂ ਨੇ bjp ਦਾ ਪੱਲਾ ਫੜਿਆ, bjp ਦੇ ਵਿੱਚ ਸ਼ਾਮਲ ਹੋਏ ਨੇ। ਅਸੀਂ ਆਪ ਸੁਨੀਲ ਜਾਖੜ ਜੀ ਨਾਲ ਅਤੇ ਸ੍ਰੀ ਨਿਵਾਸ ਜੀ ਨਾਲ ਸਲਾਹ ਕਰਕੇ ਇਹਨਾਂ ਨੂੰ ਬਣਦੀ ਯੋਗ ਨੁਮਾਇੰਦਗੀ ਵੀ ਦੇਵਾਂਗੇ ਪਾਰਟੀ ਵਿੱਚ।
ਆਉਣ ਵਾਲੇ ਟਾਈਮ 'ਚ ਹੋਰ ਕੀ ਵੀ ਆਪਣੇ ਪ੍ਰੋਜੈਕਟ ਨੇ, ਕੀ ਕਰਨਾ ਚਾਹੁੰਦੇ?
ਸਾਡਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਆ, ਬਹੁਤ ਨੇੜੇ ਆ, ਅਸੀਂ ਤਿਆਰੀ ਕਰ ਰਹੇ ਹਾਂ। ਇਹਨਾਂ ਨੂੰ ਵੀ ਇੱਥੇ ਬੂਥ ਲੈਵਲ ਤੇ ਡਿਊਟੀਆਂ ਦਿੱਤੀਆਂ ਨੇ। ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਅਸੀਂ ਗਿੱਲ ਤੇ ਸਾਹਨੇਵਾਲ ਵਿਧਾਨ ਸਭਾ ਦੇ ਵਿੱਚ ਲੜਾਂਗੇ, ਜਿੱਤਾਂਗੇ ਤੇ ਆਪਦੇ ਨੁਮਾਇੰਦੇ ਬਣਾ ਕੇ ਭੇਜਾਂਗੇ।
ਜਿਸ ਤਰ੍ਹਾਂ ਤੁਸੀਂ ਆਮ ਹੀ, ਮੈਂ ਤੁਹਾਨੂੰ ਕਈ ਜਗ੍ਹਾ ਤੇ ਮਿਲਿਆ ਵੀ ਹਾਂ ਤੇ ਬਹੁਤ ਲੋਕ ਸਤਿਕਾਰ ਕਰਦੇ ਆ, ਤੇ ਤੁਹਾਨੂੰ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਕਿ bjp ਨੂੰ
ਬਹੁਤ ਵੱਡਾ ਹੁੰਗਾਰਾ। ਦੇਖੋ, ਜਸਪਾਲ ਬਾਂਗੜ ਪਿੰਡ ਆ ਗਿੱਲ ਹਲਕੇ ਦਾ, ਇੱਥੇ ਇੰਨਾ ਵਧੀਆ ਹੁੰਗਾਰਾ ਮਿਲ ਰਿਹਾ। ਅੱਜ ਸ਼ਾਮਲ, ਹਲੇ ਇਲੈਕਸ਼ਨ ਬਹੁਤ ਦੂਰ ਆ, ਫਿਰ ਵੀ ਲੋਕੀ ਸ਼ਾਮਲ ਹੋ ਕੇ bjp ਦੇ ਪਰਿਵਾਰ ਵਿੱਚ ਸ਼ਾਮਲ ਹੋਣਾ ਚਾਹੁੰਦੇ ਆ। ਅਸੀਂ ਬਹੁਤ ਵਧੀਆ ਹੁੰਗਾਰਾ।
ਕੀ ਅੱਜ ਦਾ ਮਸਲਾ ਕੀ ਆ, ਕੀ ਮੁੱਦੇ ਰੱਖੇ ਆ, ਕੀ ਇਹਦਾ?
ਪਹਿਲਾਂ ਤਾਂ ਸਾਰਿਆਂ ਕੋ ਜੈ ਸ਼੍ਰੀ ਰਾਮ। ਪ੍ਰਵਾਸੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪ੍ਰਵਾਸੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਅੱਜ ਪ੍ਰਵਾਸੀ ਪਰਿਵਾਰਾਂ ਨੇ ਸਾਡੇ ਰਵਿੰਦਰ ਸਿੰਘ ਸੰਗੋਵਾਲ ਦੀ ਬਾਂਹ ਫੜੀ ਆ। ਅੱਜ ਅਸੀਂ ਇਸ ਇਲਾਕੇ ਦੇ ਵਿੱਚ ਘੱਟੋ ਘੱਟ 200-250 ਪ੍ਰਵਾਸੀ ਜੋ ਸਾਡੇ ਭਰਾ ਨੇ, ਸਾਡੇ ਦੇਸ਼ ਦੀ ਜਿੰਦ ਜਾਨ ਹੈ, ਉਹ ਸਾਡੇ ਨਾਲ ਜੁੜੇ ਨੇ ਔਰ ਰਵਿੰਦਰ ਸਿੰਘ ਸੰਗੋਵਾਲ ਜੀ ਵੱਲੋਂ ਔਰ ਸਾਡੇ ਐਸਸੀ ਮੋਰਚੇ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਹੈ। ਇਹਨਾਂ ਨਾਲ ਮਿਲ ਕੇ ਅੱਜ ਇਹਨਾਂ ਦੇ ਮਹੱਲੇ ਦੇ ਵਿੱਚ ਆਇਆ ਵਾਂ। ਪਿਛਲੇ 15-15 ਸਾਲ ਤੋਂ ਇਹ ਵਿਚਾਰੇ ਲੋਕ ਇੱਥੇ ਰਹਿੰਦੇ ਨੇ। ਇੱਥੇ ਸੜਕਾਂ ਦੀ ਜਿਹੜੀ ਬਹੁਤ ਵੱਡੀ ਸਮੱਸਿਆ ਵਾ, ਤੁਸੀਂ ਦੇਖ ਲਓ, ਸੜਕਾਂ ਤੇ ਨਿਗਾਹ ਮਾਰ ਕੇ ਦੇਖ ਲਓ, ਕੋਈ ਸੀਵਰੇਜ ਨਹੀਂ, ਕੋਈ ਬੜੇ ਬੁਰੇ ਤਰੀਕੇ ਨਾਲ ਇਹ ਰਹਿ ਰਹੇ ਆ। ਇਹਨਾਂ ਦੇ ਆਪਣੇ ਮਕਾਨ ਨੇ ਔਰ ਬਹੁਤ ਮਾੜੀ ਜ਼ਿੰਦਗੀ ਬਤੀਤ ਕਰ ਰਹੇ ਆ। 2027 ਦੇ ਵਿੱਚ ਜਦੋਂ ਸਾਡੀ bjp ਦੀ ਸਰਕਾਰ ਬਣੂਗੀ, ਇਹਨਾਂ ਦੇ ਵਿੱਚੋਂ ਹੀ ਇੱਥੋਂ ਦੇ ਸਰਪੰਚ ਪੰਚ ਬਣਨਗੇ ਔਰ ਆਉਣ ਵਾਲਾ ਪੰਜਾਬ ਕੰਗਲਾ ਪੰਜਾਬ ਨਹੀਂ, ਰੰਗਲਾ ਪੰਜਾਬ ਹੋਊਗਾ। ਪ੍ਰਵਾਸੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ ਜੈ। ਜੈ ਸ਼੍ਰੀ ਰਾਮ।
ਵੀਰ ਜੀ, ਅੱਜ ਦਾ ਮੇਨ ਮਕਸਦ ਕੀ ਸੀਗਾ ਜਿਹੜਾ ਅੱਜ ਤੁਸੀਂ ਇੱਕ ਇੱਥੇ ਜਿਹੜਾ ਪ੍ਰੋਗਰਾਮ ਰੱਖਿਆ ਹੋਇਆ ਸੀ ਤੇ ਕਾਫੀ ਲੋਕ ਵੀ ਇਕੱਠੇ ਹੋਏ ਆ, ਕੀ ਇਹਦਾ ਕਾਰਨ ਕੀ ਸੀ?
ਇਹਦਾ ਸਭ ਤੋਂ ਵੱਡਾ ਕਾਰਨ ਤਾਂ ਇਹ ਜੀ, ਅੱਜ ਸਾਡੇ ਇੱਥੇ ਇੱਕ ਤਾਂ ਜੁਆਇਨਿੰਗ ਸੀ, ਬਹੁਤ ਵੱਡੇ ਲੈਵਲ ਤੇ 25-30 ਪਰਿਵਾਰਾਂ ਨੇ ਜੁਆਇਨ ਕੀਤਾ ਔਰ ਬੀਜੇਪੀ ਦੇ ਲਈ ਇੱਥੇ ਸਾਡੇ ਪੂਰੀ ਜ਼ਿਲ੍ਹੇ ਦੇ ਵਿੱਚ ਸਾਡੀ ਇੱਥੇ ਜਸਪਾਲ ਬਾਂਗਰ ਬਹੁਤ ਵੱਡੀ ਇੰਡਸਟਰੀ ਹੈ। ਉਸ ਇੰਡਸਟਰੀ ਦਾ ਵੀ ਮੈਂ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਹੈਗਾ ਔਰ ਜਿੰਨੇ ਵੀ ਉੱਥੇ ਪ੍ਰਵਾਸੀ ਮਜ਼ਦੂਰ ਹੈਗੇ ਨੇ ਔਰ ਪੰਜਾਬੀ ਮਜ਼ਦੂਰ ਔਰ ਸਾਰੇ ਇੰਡਸਟਰੀਸਟ ਦੇ ਅੰਦਰ ਵੀ ਅੱਜ ਦੇ ਦਿਨ ਬਹੁਤ ਵੱਡਾ ਉਤਸ਼ਾਹ ਹੈ ਕਿ ਜਿਵੇਂ ਹੋਰ ਸਟੇਟਾਂ ਦੇ ਵਿੱਚ ਦੇਖਿਆ ਜਾਵੇ, ਜਿਨ੍ਹਾਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਉੱਥੇ ਬਹੁਤ ਤਰੱਕੀ ਹੈ, ਇੰਡਸਟਰੀ ਨੂੰ ਵੀ ਤਰੱਕੀ ਹੈ, ਆਮ ਹਰ ਇੱਕ ਵਰਗ ਨੂੰ ਉਤਸ਼ਾਹ ਮਿਲਿਆ। ਜਿੱਥੇ ਇੱਥੇ ਸਾਡੇ ਪੰਜਾਬ ਦੇ ਵਿੱਚ ਵੀ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਸਭ ਦੇ ਅੰਦਰ ਉਤਸ਼ਾਹ ਹੈ ਕਿ ਅਸੀਂ ਆਉਣ ਵਾਲੇ 2027 ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਪੂਰੀ ਬਹੁਮਤ ਦੇ ਨਾਲ ਬੀਜੇਪੀ ਦੀ ਸਰਕਾਰ ਲਿਆਵਾਂਗੇ ਔਰ ਪੰਜਾਬ ਨੂੰ ਵਧੀਆ ਪੰਜਾਬ ਬਣਾਵਾਂਗੇ, ਰੰਗਲਾ ਪੰਜਾਬ ਬਣੂਗਾ, ਜਿਹੜਾ ਕਿ ਇਸ ਟਾਈਮ ਰੰਗਲੇ ਪੰਜਾਬ ਦੇ ਹੁੰਗਾਰੇ ਭਰਦੇ ਆ, ਪਰ ਉਹ ਕੰਗਲਾ ਪੰਜਾਬ ਬਣ ਚੁੱਕਿਆ। ਉਸ ਪੰਜਾਬ ਨੂੰ ਇਸ ਟਾਈਮ ਭਾਵੇਂ ਇੰਡਸਟਰੀ ਹੈ ਤੇ ਭਾਵੇਂ ਮਜ਼ਦੂਰ ਹੈਗੇ ਆ, ਉਹ ਸਾਰੇ ਇਹ ਚਾਹੁੰਦੇ ਆ ਜਿੰਨੀ ਜਲਦੀ ਹੋ ਸਕੇ ਇਲੈਕਸ਼ਨ ਹੋਣ ਤੇ ਅਸੀਂ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਲਿਆਈਏ। ਇਹੀ ਬੇਨਤੀ ਕਰਾਂਗੇ ਸਭ ਨੂੰ ਕਿ ਆਉਣ ਵਾਲੇ ਟਾਈਮ ਸਾਰੇ ਵੋਟਾਂ ਪਾ ਕੇ ਵੱਧ ਤੋਂ ਵੱਧ ਮੈਂਬਰਸ਼ਿਪ ਲਓ ਇਹਦੀ ਬੀਜੇਪੀ ਦੀ ਔਰ ਵੋਟਾਂ ਪਾ ਕੇ ਬੀਜੇਪੀ ਨੂੰ ਬਹੁਮਤ ਦਿਓ ਤੇ ਆਪਾਂ ਰੰਗਲਾ ਪੰਜਾਬ ਬਣਾਈਏ। ਬੀਜੇਪੀ ਜੁਆਇਨ ਕਰਕੇ ਤੇ ਬੀਜੇਪੀ ਦੇ ਵਿੱਚ ਉਹਨਾਂ ਨੂੰ ਵੱਧ ਤੋਂ ਵੱਧ ਆਉਣ ਵਾਲੇ ਟਾਈਮ ਦੇ ਵਿੱਚ 2027 ਦੇ ਵਿੱਚ ਆਪਾਂ ਹੁੰਮ ਹੁਮਾ ਕੇ ਆਪਣੇ ਇਲਾਕੇ ਦੇ ਵਿੱਚੋਂ ਸਾਰੇ ਐਮਐਲਏ ਸਾਹਿਬਾਨ ਬਣਾਈਏ ਔਰ ਪੰਜਾਬ ਦਾ ਜੋ ਸੀਐਮ ਹੈ ਉਹ ਬੀਜੇਪੀ ਦਾ ਹੋਵੇ, ਜਦ ਕਿ ਡਬਲ ਇੰਜਨ ਜਿੱਥੇ ਸਰਕਾਰ ਹੁੰਦੀ ਹੈ। ਹੁਣ ਅੱਜ ਤਾਂ ਸਾਨੂੰ ਬਹੁਤ ਇਸ ਚੀਜ਼ ਦਾ ਮਾਣ ਹੈ ਇਸ ਗੱਲ ਦਾ ਕਿ ਦਿੱਲੀ ਦੇ ਵਿੱਚ ਸਰਕਾਰ ਜੋ ਹੈ ਸੈਂਟਰ ਦੀ ਵੀ ਔਰ ਉੱਥੇ ਦੀ ਦਿੱਲੀ ਦੀ ਸਰਕਾਰ ਜੋ ਹੈ ਉਹ ਵੀ ਬੀਜੇਪੀ ਹੈ, ਹਰਿਆਣੇ ਦੇ ਵਿੱਚ ਵੀ ਬੀਜੇਪੀ ਸਰਕਾਰ ਹੈ। ਆਉਣ ਵਾਲਾ ਜੋ ਰਸਤਾ ਬਿਲਕੁਲ ਸਾਫ਼ ਹੈ, ਪੰਜਾਬ ਦਾ ਰਸਤਾ ਕਲੀਅਰ ਹੈ ਕਿ ਪੰਜਾਬ ਦੇ ਵਿੱਚ ਵੀ ਸਰਕਾਰ ਜੋ ਬੀਜੇਪੀ ਦੀ ਆਪਾਂ ਲਿਆਈਏ ਔਰ ਬੀਜੇਪੀ ਦੀ ਸਰਕਾਰ ਆਵੇ, ਆਪਾਂ ਸਹੂਲਤਾਂ ਵੱਧ ਤੋਂ ਵੱਧ ਲਈਏ। ਔਰ ਸਾਨੂੰ ਸਭ ਨੂੰ ਇੱਕ ਚੀਜ਼ ਦੀ ਹੋਰ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ ਕਿ ਪਾਕਿਸਤਾਨ ਦੀਆਂ ਜੋ ਘਟੀਆ ਹਰਕਤਾਂ ਸੀ ਸਾਡੇ ਜਿਵੇਂ ਉੱਥੇ ਸ਼੍ਰੀਨਗਰ ਦੇ ਵਿੱਚ ਉਹਨਾਂ ਨੇ ਗਲਤ ਉੱਥੇ ਸਾਡੇ ਮਾਸੂਮ ਜਾਂ ਨਿਰਦੋਸ਼ ਲੋਕਾਂ ਦੇ ਉੱਤੇ ਹਮਲਾ ਕਰਕੇ ਅੱਤਵਾਦੀਆਂ ਨੇ ਉੱਥੇ ਮਾਰੇ ਹੈ, ਉਹਦਾ ਬਦਲਾ ਮੋਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ ਸੈਂਟਰ ਵੱਲੋਂ ਬੜਾ ਵਧੀਆ ਫੈਸਲਾ ਲਿਆ ਔਰ ਉਹਨਾਂ ਨੂੰ ਘਰ ਜਾ ਕੇ ਪਾਕਿਸਤਾਨ ਦੇ ਵਿੱਚ ਉਹਨਾਂ ਦੇ ਉੱਥੇ ਘਰ ਜਾ ਕੇ ਤਹਿਸ ਨਹਿਸ ਕੀਤਾ। ਉਹਦੇ ਨਾਲ ਸਾਨੂੰ ਬਹੁਤ ਮਾਣ ਹੋਣਾ ਚਾਹੀਦਾ ਹੈ ਪੰਜਾਬ ਵਾਸੀਆਂ ਨੂੰ, ਕਿਉਂਕਿ ਸਾਡੀ ਜਿਹੜੀ ਸਟੇਟ ਹੈ ਉਹ ਇੱਕ ਬਾਰਡਰ ਸਟੇਟ ਹੈ। ਇਸ ਕਰਕੇ ਕਿਸੇ ਵੀ ਦੁਸ਼ਮਣ, ਪਾਕਿਸਤਾਨ ਹੋਵੇ ਜਾਂ ਕੋਈ ਹੋਵੇ, ਕਿਸੇ ਦੀ ਵੀ ਹਿੰਮਤ ਨਾ ਪਵੇ। ਅੱਜ ਮੋਦੀ ਸਾਹਿਬ ਦੀ ਸਰਕਾਰ ਹੁੰਦੇ ਹੋਏ ਜਿਹੜਾ ਉਹਨਾਂ ਨੇ ਇੱਕ ਐਸਾ ਜਵਾਬ ਦਿੱਤਾ ਹੈ ਕਿ ਪਾਕਿਸਤਾਨ ਵਾਲੇ ਉੱਥੇ ਢਹਿ ਢੇਰੀ ਹੋ ਗਏ ਆ। ਅੱਜ ਦੇਖਣ ਨੂੰ ਮਿਲਦਾ ਹੈ, ਤੁਸੀਂ ਅੱਜ ਵੀ ਪੇਪਰ 'ਚ ਪੜ੍ਹਿਆ ਕਿ ਉੱਥੇ ਦਾ ਪ੍ਰਧਾਨ ਮੰਤਰੀ ਹੁਣ ਅਪੀਲ ਕਰ ਰਿਹਾ ਹੈ ਕਿ ਅਸੀਂ ਆਪਸ ਵਿੱਚ ਬੈਠ ਕੇ ਇੱਕ ਦੂਜੇ ਨਾਲ ਸੁਲ੍ਹਾਬਾਜ਼ੀ ਕਰੀਏ ਤੇ ਜੰਗਬੰਦੀ ਜਿਹੜੀ ਜੰਗਬੰਦੀ ਆ, ਉਹਨੂੰ ਜੰਗਬੰਦੀ ਨੂੰ ਬਰਕਰਾਰ ਰੱਖੀਏ। ਪਰ ਹਲੇ ਵੀ ਮੋਦੀ ਸਾਹਿਬ ਵੱਲੋਂ ਬੜਾ ਸਖਤ ਬਿਆਨ ਆਇਆ ਕਿ ਜਦੋਂ ਤੁਸੀਂ ਅਗਰ ਪੰਜਾਬ